ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Panjab Likhat ਉੱਪਰ ਸਵਾਗਤ ਹੈ, ਜਿਸ ਵਿੱਚ C B S E board ਵਿਸ਼ਾ ਪੰਜਾਬੀ ਜਮਾਤ ਦਸਵੀਂ ਦਾ ਸਿਲੇਬਸ ਵਿਸਥਾਰ ਸਹਿਤ ਪੂਰਾ ਕੀਤਾ ਜਾ ਰਿਹਾ ਹੈ।
ਸੰਤ ਸਿੰਘ ਸੇਖੋਂ ਦੇ ਇਕਾਂਗੀ ਨਾਟਕ ਦੂਜਾ ਵਿਆਹ ਦਾ ਆਰੰਭ ਨਿਹਾਲ ਕੌਰ ਅਤੇ ਉਸਦੀ ਨੂੰਹ ਦੇ ਸੰਵਾਦ ਤੋਂ ਹੁੰਦਾ ਹੈ। ਨਿਹਾਲ ਕੌਰ ਆਪਣੀ ਨੂੰਹ ਮਨਜੀਤ ਨੂੰ ਕਹਿੰਦੀ ਹੈ ਕਿ ਵੇਲੇ ਸਿਰ ਰੋਟੀ ਟੁੱਕ ਕਰਨ ਦੀ ਆਦਤ ਪਾਵੇ। ਮਨਜੀਤ ਕਹਿੰਦੀ ਹੈ ਕਿ ਹਾਲੇ ਸਿਰਫ ਦਸ ਵੱਜੇ ਹਨ। ਤਾਂ ਨਿਹਾਲ ਕੌਰ ਗੁੱਸੇ ਵਿੱਚ ਕਹਿੰਦੀ ਹੈ ਕਿ ਉਸਦਾ ਪੁੱਤਰ ਨੂੰਹ ਨੇ ਆਪਣੇ ਵੱਸ ਵਿੱਚ ਕਰ ਲਿਆ ਹੈ, ਉਸਦੇ ਵੇਲੇ ਤਾਂ ਕੋਈ ਘੜੀ ਵੇਖਣ ਦਾ ਰਿਵਾਜ ਨਹੀਂ ਸੀ। ਉਹ ਮਨਜੀਤ ਨੂੰ ਕਹਿੰਦੀ ਹੈ ਕਿ ਸ਼ਾਇਦ ਉਸਨੂੰ ਇਹ ਪਰੇਸ਼ਾਨੀ ਹੈ ਕਿ ਉਸਦਾ ਮੁੰਡਾ ਉਸਦੇ ਕਹਿਣੇ ਵਿੱਚ ਕਿਉਂ ਹੈ। ਮਨਜੀਤ ਇਸ ਤਰ੍ਹਾਂ ਦੀ ਕਿਸੇ ਵੀ ਸੋਚ ਤੋਂ ਇਨਕਾਰ ਕਰਦੀ ਹੈ। ਨਿਹਾਲ ਕੌਰ ਉਸਦੇ ਸਬਜ਼ੀ ਕੱਟਣ ਤੇ ਬਣਾਉਣ ਦੇ ਨੁਕਸ ਕੱਢਦੀ ਹੋਈ ਕਹਿੰਦੀ ਹੈ ਕਿ ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਸਹੁਰਿਆਂ ਨੂੰ ਵੀ ਡਰਾ ਲੈਂਦੀਆਂ ਹਨ। ਉਹ ਉਸਨੂੰ ਸਵੇਰ ਦੇ ਕੰਮਾਂ ਦੀ ਦੇਰੀ ਲਈ ਹਾਰ ਸ਼ਿੰਗਾਰ ਵਿੱਚ ਵਕਤ ਜ਼ਾਇਆ ਕਰਨ ਦਾ ਉਲਾਂਭਾ ਦਿੰਦੀ ਹੈ। ਤਾਂ ਮਨਜੀਤ ਕਹਿੰਦੀ ਹੈ ਕਿ ਉਹ ਪੜ੍ਹਨ ਬੈਠ ਗਈ ਸੀ। ਨਿਹਾਲ ਕੌਰ ਉਸਦੀ ਗੁਆਂਢਣ ਨੂੰ ਵੀ ਬੁਰਾ ਕਹਿੰਦੀ ਹੈ। ਉਹ ਉਹਨਾਂ ਦੇ ਸੰਭਾਵਾਂ ਬਣਾਉਣ 'ਤੇ ਵੀ ਨਾਰਾਜ਼ ਹੈ। ਕਹਿੰਦੀ ਹੈ ਕਿ ਮੀਟਿੰਗ ਵਿੱਚ ਅੱਧੀ ਅੱਧੀ ਰਾਤ ਤੱਕ ਰੁੱਝੀਆਂ ਰਹਿੰਦੀਆਂ ਹਨ। ਮਨਜੀਤ ਕੌਰ ਕਹਿੰਦੀ ਹੈ ਕਿ ਉਹ ਤਾਂ ਉਸ ਕੋਲੋਂ ਪੁੱਛ ਕੇ ਮੀਟਿੰਗ ਵਿੱਚ ਗਈ ਸੀ। ਨਿਹਾਲ ਕੌਰ ਨੂੰ ਲੱਗਦਾ ਹੈ ਕਿ ਮਨਜੀਤ ਇਹ ਸਭ ਕੁਝ ਉਸ ਦੇ ਮੁੰਡੇ ਦੇ ਲਾਇਕ ਬਣਨ ਲਈ ਕਰ ਰਹੀ ਹੈ। ਮਨਜੀਤ ਉਸ ਪੁੱਛਦੀ ਹੈ ਕਿ ਉਸ ਵਿੱਚ ਕਿਹੜੀ ਕਮੀ ਹੈ। ਫਿਰ ਉਹ ਆਪ ਹੀ ਕਹਿੰਦੀ ਹੈ ਕਿ ਉਹ ਅਸਲ ਵਿੱਚ ਉਸ ਨੂੰ ਪਸੰਦ ਹੀ ਨਹੀਂ ਕਰਦੀ। ਨਿਹਾਲ ਕੌਰ ਆਪਣੇ ਪੁੱਤਰ ਦੇ ਦੂਸਰੇ ਵਿਆਹ ਬਾਰੇ ਗੱਲ ਕਰਨ ਲੱਗ ਪੈਂਦੀ ਹੈ। ਮਨਜੀਤ ਹਾਸੇ ਵਿੱਚ ਆਖਦੀ ਹੈ ਕਿ ਸਗੋਂ ਚੰਗਾ ਹੋਵੇਗਾ, ਕਿਉਂਕਿ ਉਸ ਕੋਲ ਸਭਾ ਲਈ ਕਾਫੀ ਵਕਤ ਨਿਕਲ ਆਵੇਗਾ। ਨਿਹਾਲ ਕੌਰ ਕਹਿੰਦੀ ਹੈ ਕਿ ਉਹ ਤਾਂ ਵਿਹਲੀ ਰਹਿਣਾ ਚਾਹੁੰਦੀ ਹੈ ਤੇ ਕਿਧਰੇ ਉਹ ਉਸਦੇ ਪੁੱਤਰ ਦੀ ਨੌਕਰੀ ਵੀ ਨਾ ਛੁਡਾ ਦੇਵੇ। ਮਨਜੀਤ ਆਖਦੀ ਹੈ ਕਿ ਉਹ ਕਿਸੇ ਥਾਣੇਦਾਰ ਦੀ ਧੀ ਨੂੰ ਨੂੰਹ ਬਣਾਵੇ ਤਾਂ ਜੋ ਉਸਦੇ ਮੁੰਡੇ ਦੀ ਨੌਕਰੀ ਬਣੀ ਰਹੇ। ਮਨਜੀਤ ਕੌਰ ਨਿਹਾਲ ਕੌਰ ਦਾ ਚਰਖਾ ਚੁੱਕ ਕੇ ਛਾਵੇਂ ਕਰਦੀ ਹੈ ਤੇ ਆਟਾ ਛਾਣ ਕੇ ਲਿਆਉਣ ਲਈ ਕਹਿ ਕੇ ਅੰਦਰ ਚਲੀ ਜਾਂਦੀ ਹੈ। ਜਦੋਂ ਉਹ ਆਟਾ ਲੈ ਕੇ ਬਾਹਰ ਨੂੰ ਆਉਂਦੀ ਹੈ ਤਾਂ ਨਿਹਾਲ ਕੌਰ ਉਸਨੂੰ ਕਹਿੰਦੀ ਹੈ ਕਿ ਐਨਾ ਆਟਾ ਕੀ ਕਰਨਾ ਹੈ? ਮਨਜੀਤ ਹੱਸਦੀ ਹੋਈ ਕਹਿੰਦੀ ਹੈ ਕਿ ਸ਼ਾਇਦ ਕੋਈ ਪ੍ਰਾਹੁਣਾ ਹੀ ਆ ਜਾਵੇ। ਨਿਹਾਲ ਕੌਰ ਕਹਿੰਦੀ ਹੈ ਕਿ ਉਸਦੇ ਪੁੱਤਰ ਨੇ ਤਾਂ ਪਰਸੋਂ ਆਉਣਾ ਹੈ।
ਮਨਜੀਤ ਕਹਿੰਦੀ ਹੈ ਕਿ ਸ਼ਾਇਦ ਉਸਦਾ ਵੀਰ ਆ ਜਾਵੇ। ਫਿਰ ਉਹ ਕਹਿੰਦੀ ਹੈ ਕਿ ਦੋਵੇਂ ਜਾ ਕੇ ਮਨਜੀਤ ਦੇ ਪਤੀ ਨੂੰ ਲੁਧਿਆਣੇ ਮਿਲ ਲੈਣਗੇ। ਨਿਹਾਲ ਕੌਰ ਗੁੱਸੇ ਵਿੱਚ ਆ ਕੇ ਕਹਿੰਦੀ ਹੈ ਕਿ ਉਹ ਉੱਥੇ ਜਾ ਕੇ ਉਸਦੇ ਮੁੰਡੇ ਨੂੰ ਸਿਖਾ ਦੇਵੇਗੀ। ਮਨਜੀਤ ਹਾਸੇ ਵਿੱਚ ਕਹਿੰਦੀ ਹੈ ਕਿ ਘਰ ਆਇਆਂ ਨੂੰ ਤਾਂ ਉਸਨੇ ਸਿਖਾਉਣ ਨਹੀਂ ਦੇਣਾ। ਗੱਲਾਂ-ਗੱਲਾਂ ਵਿੱਚ ਮਨਜੀਤ ਦੱਸਦੀ ਹੈ ਕਿ ਅੱਜ ਜ਼ਿਲ੍ਹੇ ਦੀ ਸਭਾ ਦੀ ਸਕੱਤਰ ਸੁਖਰਾਜ ਨੇ ਆਉਣਾ ਹੈ। ਨਿਹਾਲ ਕੌਰ ਨੂੰ ਲੱਗਦਾ ਹੈ ਕਿ ਮੁੰਡੇ ਦੇ ਵਿਆਹ ਨੂੰ ਰੋਕਣ ਲਈ ਸਭਾ ਬਣਾਈ ਗਈ ਹੈ। ਮਨਜੀਤ ਨਿਹਾਲ ਕੌਰ ਤੋਂ ਮਿੱਠੀ ਚੀਜ਼ ਬਣਾਉਣ ਦੀ ਇਜਾਜ਼ਤ ਮੰਗਦੀ ਹੈ। ਨਿਹਾਲ ਕੌਰ ਆਪਣੇ ਆਪ ਵਿੱਚ ਬੋਲਦੀ ਹੋਈ ਕਹਿੰਦੀ ਹੈ ਕਿ ਹੁਣ ਆਪਣੇ ਮੁੰਡੇ ਨੂੰ ਦੂਸਰਾ ਵਿਆਹ ਕਰਾਉਣ ਤੋਂ ਨਹੀਂ ਰੋਕਣਾ। ਉਹ ਗੁੱਸੇ ਵਿੱਚ ਸੁਖਰਾਜ ਨੂੰ ਛੁੱਟੜ ਹੋਣ ਦਾ ਮਿਹਣਾ ਮਾਰਦੀ ਹੈ। ਮਨਜੀਤ ਦੱਸਦੀ ਹੈ ਕਿ ਉਹ ਬੜੇ ਉੱਚੇ ਘਰ ਦੀ ਹੈ, ਉਸ ਲਈ ਅਜਿਹਾ ਕਹਿਣਾ ਗਲਤ ਹੈ। ਉਹ ਜੋ ਵੀ ਕੁਝ ਕਹਿਣਾ ਚਾਹੁੰਦੀ ਹੈ, ਉਸ ਨੂੰ ਕਹਿ ਲਿਆ ਕਰੇ। ਵੈਸੇ ਜਿੱਥੋਂ ਤੱਕ ਉਸਦੇ ਮੁੰਡੇ ਦੇ ਦੂਜੇ ਵਿਆਹ ਦੀ ਗੱਲ ਹੈ, ਉਹ ਉਸਦੇ ਵਿਰੋਧ ਵਿੱਚ ਆਪਣੀ ਜਾਨ ਦੇ ਦੇਵੇਗੀ। ਬਾਹਰ ਟਾਂਗੇ ਦਾ ਖੜਾਕ ਸੁਣਾਈ ਦਿੰਦਾ ਹੈ। ਮਨਜੀਤ ਕੌਰ ਬਾਹਰ ਵੱਲ ਨੂੰ ਨੱਸਦੀ ਹੈ ਤਾਂ ਨਿਹਾਲ ਕੌਰ ਆਪਣੇ ਆਪ ਵਿੱਚ ਬੁੜਬੁੜਾਉਂਦੀ ਹੋਈ ਕਹਿੰਦੀ ਹੈ ਕਿ ਜ਼ਰੂਰ ਹੀ ਆਉਣ ਵਾਲੀ ਕਿਸੇ ਤਕੜੇ ਘਰ ਦੀ ਹੋਣੀ ਐ। ਐਨੇ ਨੂੰ ਮਨਜੀਤ ਅਤੇ ਉਸਦਾ ਪਤੀ ਸੁਖਦੇਵ ਅੰਦਰ ਆਉਂਦੇ ਹਨ ਤਾਂ ਨਿਹਾਲ ਕੌਰ ਹੈਰਾਨ ਰਹਿ ਜਾਂਦੀ ਹੈ। ਉਹ ਪੁੱਛਦੀ ਹੈ ਕਿ ਉਸਨੇ ਤਾਂ ਸਤਾਈ ਤਰੀਕ ਨੂੰ ਆਉਣਾ ਸੀ। ਸੁਖਦੇਵ ਕਹਿੰਦਾ ਹੈ ਕਿ ਉਸਨੇ ਬਾਪੂ ਜੀ ਨੂੰ ਚਿੱਠੀ ਵਿੱਚ ਪੰਜੀ ਤਾਰੀਖ ਬਾਰੇ ਲਿਖਿਆ ਸੀ। ਮਨਜੀਤ ਕਹਿੰਦੀ ਹੈ ਕਿ ਉਸਨੂੰ ਚੰਗਾ ਨਹੀਂ ਲੱਗਿਆ ਕਿ ਸੁਖਦੇਵ ਜੀ ਪਹਿਲਾਂ ਆ ਗਏ ਹਨ। ਨਿਹਾਲ ਕੌਰ ਮਨਜੀਤ ਦੇ ਇਸ ਤਰ੍ਹਾਂ ਆਪਣੇ ਪਤੀ ਦਾ ਨਾਂ ਲੈਣ 'ਤੇ ਨਾਰਾਜ਼ ਹੁੰਦੀ ਹੈ। ਮਨਜੀਤ ਦੀ ਗੱਲਬਾਤ ਦੌਰਾਨ ਨਿਹਾਲ ਕੌਰ ਕਹਿੰਦੀ ਹੈ ਕਿ ਉਹ ਵੀ ਆਪਣੇ ਸੁਖਦੇਵ ਦੇ ਬਾਪੂ ਦਾ ਨਾਂ ਲੈ ਕੇ ਬੁਲਾਇਆ ਕਰੂ। ਮਨਜੀਤ ਦਾ ਚਿਤਾਰਨ 'ਤੇ ਨਿਹਾਲ ਕੌਰ ਕਹਿੰਦੀ ਹੈ ਕਿ ਕਿਧਰੇ ਦੂਜਾ ਵਿਆਹ ਕਰਾ ਲਊ। ਮਨਜੀਤ ਝੱਟ ਗੱਲ ਸੰਭਾਲ ਲੈਂਦੀ ਹੈ ਤੇ ਕਹਿੰਦੀ ਹੈ ਕਿ ਦੂਜੇ ਵਿਆਹ ਦਾ ਰਿਵਾਜ ਉਹਨਾਂ ਦੇ ਪਿੰਡਾਂ ਦੇ ਵਿੱਚ ਹੋਵੇਗਾ। ਮਨਜੀਤ ਸੁਖਦੇਵ ਨੂੰ ਦੱਸਦੀ ਹੈ ਕਿ ਉਸਦੀ ਮਾਤਾ ਜੀ ਨੇ ਉਸਦੇ ਦੂਜੇ ਵਿਆਹ ਦੀ ਤਿਆਰੀ ਕੀਤੀ ਹੋਈ ਹੈ। ਸੁਖਦੇਵ ਕਹਿੰਦਾ ਹੈ ਕਿ ਮਨਜੀਤ ਉਸ ਕੋਲੋਂ ਛਾਉਣੀ ਵਿੱਚ ਰਿਹਾ ਕਰੂ ਤੇ ਦੂਸਰੀ ਨੂੰਹ ਉਸਦੇ ਕੋਲ ਰਿਹਾ ਕਰੇਗੀ। ਸੁਖਦੇਵ ਗੱਲਬਾਤ ਕਰਨ ਕਰਦਿਆਂ ਨਹਾਉਣ ਲਈ ਚਲਾ ਜਾਂਦਾ ਹੈ ਤੇ ਐਨੇ ਨੂੰ ਨਿਹਾਲ ਕੌਰ ਕਹਿੰਦੀ ਹੈ ਕਿ ਸ਼ਾਇਦ ਅੱਜ ਡਾਕੀਆ ਉਸਦੀ ਬੇਟੀ ਦੀ ਚਿੱਠੀ ਲੈ ਕੇ ਆਵੇ। ਫਿਰ ਉਹ ਚਟਨੀ ਬਣਾਉਣ ਲਈ ਪੁਦੀਨਾ ਲੈਣ ਲਈ ਕਹਿ ਕੇ ਬਾਹਰ ਚਲੀ ਜਾਂਦੀ ਹੈ। ਸੁਖਦੇਵ ਨਹਾ ਕੇ ਬਾਹਰ ਆਉਂਦਾ ਹੈ। ਗੱਲਬਾਤ ਕਰਦਿਆਂ ਉਹ ਮਨਜੀਤ ਨੂੰ ਕਹਿੰਦਾ ਹੈ ਕਿ ਮਾਂ ਨੂੰ ਸਾਰੀ ਉਮਰ ਹਰ ਨਿੱਕੀ-ਨਿੱਕੀ ਗੱਲ 'ਤੇ ਦੂਸਰੇ ਵਿਆਹ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਹਨ।
ਇਸ ਲਈ ਉਹ ਸਮਝਦੀ ਹੈ ਕਿ ਔਰਤ ਨੂੰ ਕਾਬੂ ਵਿੱਚ ਰੱਖਣ ਲਈ ਦੂਜੇ ਵਿਆਹ ਦੀ ਧਮਕੀ ਬਹੁਤ ਜ਼ਰੂਰੀ ਹੁੰਦੀ ਹੈ। ਉਸਦੇ ਪਿਤਾ ਨੇ ਵੀ ਦੂਸਰਾ ਵਿਆਹ ਕਰਵਾਇਆ ਸੀ। ਇਸ ਵੇਲੇ ਤਾਂ ਉਸਦੀ ਮਾਂ ਨੂੰ ਪੋਤਾ-ਪੋਤੀ ਨਾ ਹੋਣ ਦਾ ਰੋਸ ਹੈ। ਇਸ ਤੋਂ ਬਾਅਦ ਸੁਖਦੇਵ ਰੋਟੀ ਖਾਣ ਲੱਗ ਪੈਂਦਾ ਹੈ। ਬਾਹਰ ਡਾਕੀਆ ਆਵਾਜ਼ ਦਿੰਦਾ ਹੈ। ਮਨਜੀਤ ਚਿੱਠੀ ਲੈ ਕੇ ਅੰਦਰ ਆਉਂਦੀ ਹੈ ਤੇ ਦੱਸਦੀ ਹੈ ਕਿ ਭੈਣ ਜੀ ਦੀ ਚਿੱਠੀ ਆਈ ਹੈ। ਸੁਖਦੇਵ ਚਿੱਠੀ ਪੜ੍ਹ ਕੇ ਦੱਸਦਾ ਹੈ ਕਿ ਬਲਵੰਤ ਸਿੰਘ ਹੋਰ ਸ਼ਰਾਬ ਪੀਣ ਲੱਗ ਪਿਆ ਹੈ ਤੇ ਹਰ ਵਕਤ ਦੂਜੇ ਡਰਾਵੇ ਵਿਆਹ ਦਾ ਦੂਜਾ ਡਰਾਵਾ ਦਿੰਦਾ ਰਹਿੰਦਾ ਹੈ। ਨਿਹਾਲ ਕੌਰ ਝੱਟ ਪਰੇਸ਼ਾਨ ਹੋ ਜਾਂਦੀ ਹੈ। ਉਹ ਬਲਵੰਤ ਸਿੰਘ ਹੋਰ ਸ਼ਰਾਬ ਪੀਣ ਲੱਗ ਪਿਆ ਹੈ ਤੇ ਹਰ ਵਕਤ ਦੂਜੇ ਵਿਆਹ ਦਾ ਡਰਾਵਾ ਦਿੰਦਾ ਰਹਿੰਦਾ ਹੈ। ਨਿਹਾਲ ਕੌਰ ਝੱਟ ਪਰੇਸ਼ਾਨ ਹੋ ਜਾਂਦੀ ਹੈ। ਸੁਖਦੇਵ ਦੱਸਦਾ ਹੈ ਕਿ ਅਸਲ ਵਿੱਚ ਉਸਦਾ ਮੁੰਡਾ ਘਰ ਨਾ ਹੋਣ ਕਰਕੇ ਉਹ ਡਰਾਵਾ ਮਿਲ ਰਿਹਾ ਹੈ। ਨਿਹਾਲ ਕੌਰ ਕਹਿੰਦੀ ਹੈ ਕਿ ਜੇਕਰ ਦੂਜੇ ਵਿਆਹ ਤੋਂ ਬਾਅਦ ਵੀ ਕੁੜੀਆਂ ਹੀ ਹੋਈਆਂ ਤਾਂ ਫੇਰ ਕੀ ਬਣੂ। ਨਿਹਾਲ ਕੌਰ ਝੱਟ ਆਪਣੀ ਨੂੰਹ ਤੋਂ ਮਾਫ਼ੀ ਮੰਗਦੀ ਹੈ। ਮਨਜੀਤ ਕਹਿੰਦੀ ਹੈ ਕਿ ਉਸਦੀ ਇਸਤਰੀ ਸਭਾ ਭੈਣ ਜੀ ਦੀ ਸਮੱਸਿਆ ਦਾ ਹੱਲ ਜ਼ਰੂਰ ਲੱਭੇਗੀ। ਉਹ ਦੱਸਦੀ ਹੈ ਕਿ ਭੈਣ ਜੀ ਦੇ ਪਿੰਡ ਵਿੱਚ ਲੋਕ ਇਸਤਰੀ ਸਭਾ ਦੀ ਪ੍ਰਬੰਧਕ ਸਤਵੰਤ ਕੌਰ ਹੈ। ਉਹ ਉਸਨੂੰ ਸੁਨੇਹਾ ਭੇਜੇਗੀ ਤੇ ਜ਼ਰੂਰ ਬਲਵੰਤ ਸਿੰਘ ਨੂੰ ਸਿੱਧੇ ਰਾਹ 'ਤੇ ਲੈ ਆਵੇਗੀ। ਐਨੇ ਨੂੰ ਸੁਖਦੇਵ ਦਾ ਪਿਤਾ ਗੁਰਦਿੱਤ ਸਿੰਘ ਆ ਜਾਂਦਾ ਹੈ। ਸੁਖਦੇਵ ਦੀ ਸੁੱਖ-ਸਾਂਦ ਪੁੱਛਣ ਤੋਂ ਬਾਅਦ ਉਸ ਨੂੰ ਉਸਦੀ ਬੇਟੀ ਦੀ ਚਿੱਠੀ ਦੇ ਆਉਣ ਬਾਰੇ ਪਤਾ ਲੱਗਦਾ ਹੈ ਤਾਂ ਕਹਿੰਦਾ ਹੈ ਕਿ ਉਹ ਆਪਣੀ ਬੇਟੀ ਨੂੰ ਆਪਣੇ ਘਰ ਲੈ ਆਵੇਗਾ। ਸੁਖਦੇਵ ਗੁੱਸੇ ਵਿੱਚ ਕਹਿੰਦਾ ਹੈ ਕਿ ਉਹ ਬਲਵੰਤ ਸਿੰਘ ਨੂੰ ਦੂਜਾ ਵਿਆਹ ਨਹੀਂ ਕਰਵਾਉਣ ਦੇਵੇਗਾ। ਇਸ ਦੌਰਾਨ ਇੱਕ ਟਾਂਗਾ ਘਰ ਅੱਗੇ ਆ ਰੁਕਦਾ ਹੈ। ਸੁਖਦੇਵ ਕੌਰ ਆਪਣੀਆਂ ਦੋਵਾਂ ਬੱਚੀਆਂ ਨਾਲ ਆਉਂਦੀ ਹੈ। ਨਿਹਾਲ ਕੌਰ ਘਬਰਾ ਜਾਂਦੀ ਹੈ। ਸੁਖਦੇਵ ਕੌਰ ਕਹਿੰਦੀ ਹੈ ਕਿ ਉਹ ਚਿੱਠੀ ਦੀ ਫਿਕਰ ਨਾ ਕਰਨ, ਉਹ ਤਾਂ ਆਪਣੇ ਵੀਰ ਨੂੰ ਮਿਲਣ ਲਈ ਆਈ ਹੈ। ਉਹ ਦੱਸਦੀ ਹੈ ਕਿ ਚਿੱਠੀ ਵਿੱਚ ਦੂਸਰੇ ਵਿਆਹ ਦੀ ਗੱਲ ਉਸਨੇ ਨਹੀਂ ਲਿਖੀ, ਸਗੋਂ ਬਲਵੰਤ ਸਿੰਘ ਨੇ ਆਪ ਹੀ ਲਿਖ ਦਿੱਤੀ ਹੈ। ਸੁਖਦੇਵ ਕਹਿੰਦਾ ਹੈ ਕਿ ਇਸ ਸਭ ਕੁਝ ਨਾਲ ਮਾਂ ਜੀ ਨੂੰ ਜ਼ਰੂਰ ਕੋਈ ਨਾ ਕੋਈ ਸਿੱਖਿਆ ਜ਼ਰੂਰ ਮਿਲੀ ਹੋਵੇਗੀ।
ਉਮੀਦ ਹੈ ਕਿ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇਕਰ ਤੁਸੀਂ ਇਸ ਪਾਠ ਬਾਰੇ ਕੋਈ ਹੋਰ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਕਮੈਂਟ ਬਾਕਸ 'ਚ ਜ਼ਰੂਰ ਲਿਖ ਕੇ ਭੇਜੋ। ਧੰਨਵਾਦ।